Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਮੌਤ ਦੇ ਉੱਪਰ ਪੈਗ਼ਬਰ ਦੇ ਬੋਲ। ਫਿਰ ਅਲਮਿੱਤਰਾ ਨੇ ਕਿਹਾ, ਹੁਣ ਸਾਡੀ ਪੁੱਛ ਮੌਤ ਬਾਰੇ ਹੈ। ਤੇ ਉਸ ਨੇ ਕਿਹਾ, ਤੁਸੀਂ ਮੌਤ ਦਾ ਭੇਤ ਜਾਣਨਾ ਚਾਹੁੰਦੇ ਹੋ, ਪਰ ਉਸ ਨੂੰ ਜ਼ਿੰਦਗੀ ਦੇ ਦਿਲ ਵਿੱਚ ਢੂੰਡੇ ਬਿਨਾਂ ਲੱਭੋਗੇ ਕਿਵੇਂ? ਜਿਸ ਉੱਲੂ ਦੀਆਂ ਰਾਤਾਂ ਬੱਝੀਆਂ ਅੱਖਾਂ ਦਿਨ ਵੇਲੇ ਅੰਨ੍ਹੀਆਂ ਹੋ ਜਾਂਦੀਆਂ ਹਨ, ਉਹ ਰੌਸ਼ਨੀ ਦੇ ਰਾਜ਼ ਨੂੰ ਕਿਵੇਂ ਉਜਾਗਰ ਕਰ ਸਕਦਾ ਹੈ? ਜੇਕਰ ਤੁਸੀਂ ਸੱਚੀ-ਮੁੱਚੀ ਮੌਤ ਦੀ ਰੂਹ ਦਾ ਦੀਦਾਰ ਕਰਨਾ ਚਾਹੁੰਦੇ ਹੋ, ਤਾਂ ਆਪਣਾ ਦਿਲ ਜ਼ਿੰਦਗੀ ਦੀ ਕਾਇਆ ਸਾਹਮਣੇ ਖੋਲ੍ਹ ਕੇ ਰੱਖ ਦਿਓ, ਕਿਉਂ ਜੋ ਜ਼ਿੰਦਗੀ ਤੇ ਮੌਤ ਦਰਿਆ ਤੇ ਸਮੁੰਦਰ ਵਾਂਗ ਇੱਕ ਹਨ। ਤੁਹਾਡੀਆਂ ਆਸਾਂ ਤੇ ਰੀਝਾਂ ਦੀ ਧੁਰ ਗਹਿਰਾਈ ਵਿੱਚ ਹੀ ਅਗੰਮ ਦੇਸ਼ ਸੰਬੰਧੀ ਗਿਆਨ ਛੁਪ ਪਿਆ ਹੈ। ਬਰਫ਼ਾਂ ਹੇਠ ਦੱਬੇ ਬੀਜ ਵਾਂਗ ਤੁਹਾਡਾ ਦਿਲ ਵੀ ਬਸੰਤ ਰੁੱਤ ਦੇ ਸੁਪਨੇ ਲੈਂਦਾ ਹੈ। ਸੁਪਨਿਆਂ ਤੇ ਭਰੋਸਾ ਰੱਖੋ, ਕਿਉਂ ਜੋ ਉਹਨਾਂ ਵਿੱਚ ਹੀ ਸਦੀਵ ਕਾਲ ਵੱਲ ਖੁੱਲ੍ਹਦਾ ਦਰਵਾਜ਼ਾ ਲੁਕਿਆ ਹੈ। ਤੁਹਾਡਾ ਮੌਤ ਡਰ ਰਾਜੇ ਦੇ ਹਜ਼ੂਰ ਖਲੋਤੇ ਉਸ ਗਡਰੀਏ ਦੇ ਕਾਂਬੇ ਵਾਂਗ ਹੈ, ਜਿਸ ਦੇ ਮੋਢੇ ਉੱਪਰ ਰਾਜਾ ਆਪਣਾ ਇੱਜ਼ਤ ਬਖਸ਼ ਹੱਥ ਰੱਖਣ ਵਾਲਾ ਹੀ ਹੈ। ਕੀ ਗਡਰੀਏ ਦੇ ਕਾਂਬੇ ਹੇਠ ਇਹ ਖੁਸ਼ੀ ਨਹੀਂ ਲੁਕੀ ਹੋਈ ਕਿ ਮੈਂ ਰਾਜੇ ਦੀ ਬਖਸ਼ੀ ਖਿੱਲਤ ਪਹਿਨਣ ਹੀ ਵਾਲਾ ਹਾਂ, ਤਾਂ ਵੀ ਕੀ ਉਸ ਦਾ ਧਿਆਨ ਆਪਣੇ ਕਾਂਬੇ ਵੱਲ ਨਹੀਂ? ਮੌਤ ਹੈ ਕੀ? ਹਵਾ ਵਿੱਚ ਨੰਗਿਆਂ ਖਲੋਣਾ, ਧੁੱਪ ਵਿੱਚ ਪੰਘਰ ਕੇ ਧੁੱਪ ਬਣ ਜਾਣਾ, ਸਾਹਾਂ ਦਾ ਮੁੱਕ ਜਾਣਾ ਕੀ ਹੈ? ਸਾਹ ਦਾ ਆਪਣੀਆਂ ਬੇਚੈਨ ਲਹਿਰਾਂ ਤੋਂ ਮੁਕਤ ਹੋਣਾ, ਜਾਂ ਜੋ ਇਹ ਉਤਾਂਹ ਉੱਠੇ, ਫੈਲੇ ਤੇ ਨਿਰਵਿਘਨ ਹੋ ਕੇ ਰੱਬ ਨੂੰ ਲੱਭ ਸਕੇ। ਚੁੱਪ ਦਰਿਆ ਦਾ ਪਾਣੀ ਪੀ ਲੈਣ ਤੋਂ ਬਾਅਦ ਹੀ ਤੁਸੀਂ ਅਸਲ ਗੀਤ ਗਾ ਸਕੋਗੇ। ਪਰਬਤ ਦੇ ਸਿਖਰ ਉੱਪਰ ਪੁੱਜਣ ਤੋਂ ਬਾਅਦ ਹੀ ਤੁਹਾਡੀ ਚੜ੍ਹਾਈ ਸ਼ੁਰੂ ਹੋਵੇਗੀ। ਤੁਹਾਡਾ ਅਸਲ ਨਾਚ ਉਦੋਂ ਹੀ ਸ਼ੁਰੂ ਹੋਵੇਗਾ ਜਦੋਂ ਤੁਹਾਡੇ ਅੰਗ ਮਿੱਟੀ ਵਿੱਚ ਮਿਲ ਜਾਣਗੇ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਧੰਨਵਾਦ।